ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਰੱਖੜੀ ਸੇਲ ਦੇ ਜਿਹੜੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਇਹ ਵਾਲਾ ਜਿਹੜਾ ਸਟੱਫ ਤੁਹਾਨੂੰ ਮਿਲੇਗਾ, ਕਰੇਪ ਦੀ ਤੁਹਾਨੂੰ ਸ਼ਰਟ ਮਿਲੇਗੀ ਡਿਜੀਟਲ ਪ੍ਰਿੰਟ ਦੇ ਨਾਲ, ਤੁਹਾਨੂੰ ਜਿਹੜੀ ਹੈਗੀ ਆਫ ਵਾਈਟ ਹੈਗੀ ਜਿਹੜੀ ਕਰੇਪ ਦੀ ਬਾਟਮ ਮਿਲੇਗੀ, 2.5 2.5 ਮੀਟਰ ਦੀ ਕੱਟ ਹੋਏਗੀ। ਪ੍ਰਾਈਸ ਹੋਏਗਾ 1595, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਜਿਹੜੇ ਉਹ ਮਿਲ ਜਾਣਗੇ। ਅੱਜ ਰੱਖੜੀ ਦੀ ਸੇਲ ਦੇ ਉੱਪਰ ਆਪਾਂ ਫ੍ਰੀ ਸ਼ਿਪਿੰਗ ਲੈ ਕੇ ਆਏ ਹਾਂ। ਜਿੰਨੇ ਵੀ ਸੂਟ ਤੁਸੀਂ ਬੁੱਕ ਕਰੋਗੇ, ਆਪਾਂ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਦਿਆਂਗੇ। ਇਹ ਵਾਲੇ ਜਿਹੜੇ ਸੂਟ ਤੁਹਾਨੂੰ ਮਿਲਣਗੇ, ਕਾਟਨ ਦੇ ਮਿਲਣਗੇ, ਜਿਨ੍ਹਾਂ ਦੇ ਉੱਪਰ ਵਰਕ ਹੋਏਗਾ ਵਿਦ ਮਸਲੀਨ ਦੁਪੱਟਾ, ਪੈਚ ਵਰਕ ਵਾਲਾ ਤੁਹਾਨੂੰ ਦੁਪੱਟਾ ਮਿਲੇਗਾ। ਇਹਨਾਂ ਦੀ ਜਿਹੜੀ ਡਿਜ਼ਾਈਨਿੰਗ ਹੋਈ ਸਭ ਦੀ ਵੱਖਰੀ ਵੱਖਰੀ ਹੋਏਗੀ। ਪ੍ਰਾਈਸ ਹੋਏਗਾ 1100 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਵੀ ਮਿਲਣਗੇ। ਇਹ ਵਾਲਾ ਜਿਹੜੇ ਸਟੱਫ ਹੋਏਗਾ, ਸਹਿਬਾ ਬ੍ਰਾਂਡ ਦਾ ਸਟੱਫ ਹੋਏਗਾ। ਡਿਜੀਟਲ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲੇਗੀ, ਬਾਟਮ ਦੇ ਉੱਪਰ ਤੁਹਾਨੂੰ ਵਰਕ ਮਿਲੇਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਆ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਵਿਦ ਦੁਪੱਟਾ। ਪ੍ਰਾਈਸ ਹੋਏਗਾ 1100 ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜਾਣਗੇ। ਅੱਜ ਦੀ ਬੈਸਟ ਆਫਰ ਇਹ ਹੋਏਗੀ ਕਿ ਆਪਾਂ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਜਿਹੜੇ ਸੂਟ ਹੈਗੇ ਉਹ ਦਿਆਂਗੇ। ਸਾਰੇ ਦੇ ਸਾਰੇ ਜਿਹੜੇ ਹੋਣਗੇ ਬਹੁਤ ਵਧੀਆ ਸਟੱਫ ਹੋਏਗਾ ਔਰ ਜਿਹੜੇ ਹੈਗੇ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਰਹਿਣ ਵਾਲੇ ਆ। ਇਹ ਵਾਲੇ ਜਿਹੜੇ ਹੋਣਗੇ, ਤੁਹਾਨੂੰ ਕਾਟਨ ਦਾ ਹੀ ਸੂਟ ਮਿਲੇਗਾ ਵਿਦ ਮਸਲੀਨ ਦੁਪੱਟਾ, ਜਿਸ ਦੇ ਉੱਪਰ ਵਰਕ ਰਹੇਗਾ। ਘੇਰੇ, ਬਾਜੂ ਔਰ ਬਾਟਮ ਦੇ ਉੱਪਰ ਵਰਕ ਰਹਿਣ ਵਾਲਾ, ਥ੍ਰੈਡ ਵਰਕ ਹੋਏਗਾ। ਪ੍ਰਾਈਸ ਹੋਏਗਾ ਸਿਰਫ ਸਿਰਫ 999 ਰੁਪਏ ਦੇ ਵਿੱਚ। ਇਹ ਵਾਲੇ ਸੂਟ ਵੀ ਜਿਹੜੇ ਮਿਲਣਗੇ ਤੁਹਾਨੂੰ ਕਾਟਨ ਦੇ ਹੀ ਮਿਲਣਗੇ। ਇਹ ਵੀ ਥ੍ਰੈਡ ਵਰਕ ਦੇ ਹੀ ਪੀਸ ਰਹਿਣ ਵਾਲੇ ਆ। ਪ੍ਰਾਈਸ ਹੈਗਾ ਜਿਹੜਾ ਇਹਨਾਂ ਦਾ ਬਹੁਤ ਹੀ ਜ਼ਿਆਦਾ ਘੱਟ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ 999 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜਾਏਗਾ। ਨੈਕਸਟ ਜਿਹੜੇ ਸੂਟ ਰਹਿਣ ਵਾਲੇ ਹੈਗੇ, ਇਹ ਵੀ ਤੁਹਾਨੂੰ ਕਾਟਨ ਦੇ ਮਿਲਣਗੇ, ਜਿਨ੍ਹਾਂ ਦੇ ਉੱਪਰ ਥ੍ਰੈਡ ਵਰਕ ਹੋਏਗਾ ਤੇ ਨਾਲ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲੇਗਾ। ਆਲ ਓਵਰ ਸੂਟ ਹੋਏਗਾ। ਬਾਟਮ ਜੋ ਹੋਏਗੀ ਇਹਨਾਂ ਦੇ ਨਾਲ ਪਲੇਨ ਹੋਏਗੀ, 5 ਮੀਟਰ ਦੀ ਕੱਟ ਹੋਏਗੀ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੈਗਾ। ਇਹ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਫਾਈਨ ਕੁਆਲਿਟੀ ਦਾ ਸਟੱਫ ਆ। ਜਿੱਦਾਂ ਹੁਣ ਰੱਖੜੀਆਂ ਦੇ ਉੱਪਰ ਆਪਾਂ ਨੇ ਭੈਣਾਂ ਨੂੰ ਸੂਟ ਦੇਣੇ ਹੈਗੇ ਆ, ਸੰਧਾਰਿਆਂ ਦੇ ਵਿੱਚ ਸੂਟ ਦੇਣੇ ਹੈਗੇ, ਉਹਨਾਂ ਲਈ ਇਹ ਬੈਸਟ ਓਪਰਚੁਨਿਟੀ ਹੈਗੀ ਹੈ। ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਸੂਟ ਲੈ ਸਕਦੇ ਹੋ। 950 ਰੁਪਏ ਦੇ ਵਿੱਚ ਸਾਰਾ ਜਿਹੜਾ ਤੁਹਾਨੂੰ ਸੂਟ ਹੈਗਾ ਉਹ ਮਿਲ ਜਾਏਗਾ। ਪ੍ਰਾਈਸ ਬਹੁਤ ਹੀ ਘੱਟ ਹੈਗਾ ਆ, ਤੁਸੀਂ ਦੇ ਵੀ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ, ਇਹ ਹੋਣਗੇ ਵਿਸਕੋਸ ਔਰਗੈਂਜ਼ਾ ਦਾ ਸਟੱਫ ਹੋਏਗਾ, ਨਾਟ ਵਰਕ ਇਸ ਦੇ ਉੱਪਰ ਰਹਿਣ ਵਾਲਾ ਹੈਗਾ ਤੇ ਨਾਲ ਤੁਹਾਨੂੰ ਡੁਪੌਨ ਸਿਲਕ ਦੀ ਬਾਟਮ ਮਿਲੇਗੀ ਤੇ ਨਾਲ ਤੁਹਾਨੂੰ ਹੈਗਾ ਵਿਸਕੋਸ ਔਰਗੈਂਜ਼ਾ ਦਾ ਹੀ ਦੁਪੱਟਾ ਮਿਲਣ ਵਾਲਾ ਹੈਗਾ। ਇਹ ਨਾਟ ਵਰਕ ਦੇ ਪੀਸ ਹੋਣਗੇ, ਬਰਬਰੀ ਦੇ ਪੀਸ ਰਹਿਣ ਵਾਲੇ ਹੈਗੇ ਆ ਤੇ ਇਹਨਾਂ ਦੇ ਨਾਲ ਤੁਹਾਨੂੰ ਬਰਬਰੀ ਦਾ ਹੀ ਟਾਈ ਡਾਈ ਦੁਪੱਟਾ ਮਿਲੇਗਾ ਤੇ ਨਾਲ ਤੁਹਾਨੂੰ ਮਸਲੀਨ ਕਾਟਨ ਦੀ ਬਾਟਮ ਮਿਲੇਗੀ, ਬਾਟਮ ਦੇ ਉੱਪਰ ਵਰਕ ਰਹਿਣ ਵਾਲਾ ਹੈਗਾ ਆ। ਇਹ ਵਾਲੇ ਜਿਹੜੇ ਸੂਟ ਹੋਣਗੇ, ਬਰਬਰੀ ਦੁਪੱਟਾ ਸੂਟ ਹੋਏਗਾ ਵਿਦ ਮਸਲੀਨ the bottom ਤੇ ਨਾਲ ਤੁਹਾਨੂੰ ਬਰਬਰੀ ਦਾ ਹੀ ਡਿਜੀਟਲ ਪ੍ਰਿੰਟ ਦਾ ਦੁਪੱਟਾ ਮਿਲਣ ਵਾਲਾ ਹੈ। ਹੀ ਜ਼ਿਆਦਾ ਸੋਹਣਾ ਜਿਹੜਾ ਇਹ ਪਾਰਟੀ ਵੇਅਰ ਸੂਟ ਹੈਗਾ, 1950 ਰੁਪਏ ਦੇ ਵਿੱਚ ਤੁਹਾਨੂੰ ਇਹ ਜਿਹੜਾ ਹੈਗਾ ਆ ਪੂਰਾ ਸੂਟ ਹੈਗਾ ਉਹ ਮਿਲ ਜਾਏਗਾ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਮਿਲ ਜਾਏਗਾ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ ਆ ਤੇ ਇਹਨਾਂ ਦੇ ਹਲਕਾ ਫੁਲਕਾ ਜੇਕਰ ਤੁਸੀਂ ਬਾਟਮ ਦੇ ਉੱਪਰ ਵੀ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਕੇ ਬਹੁਤ ਸਾਰਾ ਸੋਹਣੀ ਲੁੱਕ ਆ ਜਿਹੜੀ ਇਹ ਵਾਲੇ ਸੂਟਸ ਨੂੰ ਤੁਸੀਂ ਦੇ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟਸ ਰਹਿਣ ਵਾਲੇ ਹੈਗੇ ਆ, ਕੋਰਾ ਕਾਟਨ ਦਾ ਸਟੱਫ ਹੋਏਗਾ, ਜਿਸ ਦੇ ਉੱਪਰ ਵਰਕ ਰਹਿਣ ਵਾਲਾ, ਸ਼ਰਟ ਦੇ ਉੱਪਰ ਵੀ ਔਰ ਵਰਕ ਹੋਏਗਾ ਫੁੱਲੀ ਜਿਹੜਾ ਹੈਗਾ ਉਹ ਦੁਪੱਟੇ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ।
ਪਲੇਨ ਜਿਹੜੀ ਹੈਗੀ ਇਸ ਦੇ ਨਾਲ ਤੁਹਾਨੂੰ ਬਾਟਮ ਮਿਲੇਗੀ। ਬਹੁਤ ਸੋਹਣਾ ਸਟੱਫ ਹੈਗਾ। ਪ੍ਰਾਈਸ ਹੋਏਗਾ 1550 ਰੁਪਏ ਦੇ ਵਿੱਚ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਇਹ ਸੂਟ ਹੈਗੇ ਜਿਹੜੇ ਉਹ ਮਿਲ ਜਾਣਗੇ। ਇਹ ਵਾਲਾ ਜਿਹੜਾ ਸਟੱਫ ਹੈਗਾ ਰੀਵਾ ਕਾਟਨ ਦਾ ਸਟੱਫ ਹੋਏਗਾ। ਇਹ ਆਲ ਓਵਰ ਸੂਟ ਤੁਹਾਨੂੰ ਮਿਲੇਗਾ, ਵਿਦਆਊਟ ਲਾਈਨਿੰਗ ਬਣਨ ਵਾਲਾ ਸਟੱਫ ਹੋਏਗਾ ਤੇ ਨਾਲ ਤੁਹਾਨੂੰ ਮਸਲੀਨ ਦਾ ਜਿਹੜਾ ਹੈਗਾ ਆ ਉਹ ਖੁੱਲ੍ਹਾ ਡੁੱਲਾ ਦੁਪੱਟਾ ਮਿਲੇਗਾ। ਡਿਜੀਟਲ ਪ੍ਰਿੰਟ ਦਾ ਦੁਪੱਟਾ ਮਿਲਣ ਵਾਲਾ ਹੈਗਾ ਤੇ ਇਹਨਾਂ ਦਾ ਪ੍ਰਾਈਸ ਹੋਏਗਾ 1399 ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲ ਜਾਣਗੇ। ਪਹਿਲਾਂ ਇਹ ਜਿਹੜੇ ਸੂਟ ਹੈਗੇ ਆਪਾਂ ਨੇ 1600 ਰੁਪਏ ਦੇ ਨੀਅਰ ਅਬਾਊਟ ਸੇਲ ਕੀਤੇ ਹੋਏ ਆ, ਬਟ ਹੁਣ ਇਹ ਆਪਾਂ ਨੇ ਆਫਰ ਦੇ ਉੱਪਰ ਲਗਾ ਦਿੱਤੇ ਆ। ਰੱਖੜੀ ਸੇਲ ਦੇ ਉੱਪਰ ਇਹ ਜਿਹੜੇ ਸੂਟ ਹੈਗੇ ਆਪਾਂ ਨੇ ਲਿਖਾਏ ਹੈਗੇ ਆ ਤੇ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਮਿਲਣ ਵਾਲੇ ਹੈਗੇ ਆ। ਕਲਰ ਆਪਸ਼ਨ ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਜਿਹੜੀ ਹੈਗੀ ਉਹ ਮਿਲ ਜਾਏਗੀ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਆ, ਸਾਟਨ ਔਰਗੈਂਜ਼ਾ ਦੀ ਜਿਹੜੀ ਹੈਗੀ ਆ ਤੁਹਾਨੂੰ ਸ਼ਰਟ ਮਿਲੇਗੀ, SK brand ਦਾ ਸਟੱਫ ਹੋਏਗਾ ਤੇ ਨਾਲ ਤੁਹਾਨੂੰ ਜਿਹੜੀ ਹੈਗੀ ਆ ਉਹ ਮਸਲੀਨ ਦੀ ਬਾਟਮ ਮਿਲਣ ਵਾਲੀ ਹੈਗੀ ਆ। 1495 ਇਹਨਾਂ ਦਾ ਪ੍ਰਾਈਸ ਹੋਏਗਾ। ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇਹ ਵੀ ਸੂਟ ਇਹਨਾਂ ਚੋਂ ਵੀ ਕੋਈ ਬੁੱਕ ਕਰ ਸਕਦੇ ਹੈਗੇ। ਬਹੁਤ ਹੀ ਜ਼ਿਆਦਾ ਲਿਮਟਿਡ ਜਿਹਾ ਸਟਾਕ ਆ ਇਹ ਤੇ ਤੁਸੀਂ ਜਲਦੀ ਜਲਦੀ ਇਹਨਾਂ ਨੂੰ ਬੁੱਕ ਕਰ ਸਕਦੇ ਹੈਗੇ ਹੋ। ਪ੍ਰਾਈਸ ਬਹੁਤ ਹੀ ਘੱਟ ਹੈਗਾ ਤੇ ਕਿਸੇ ਵੀ ਤੁਸੀਂ ਸੀਜ਼ਨ ਦੇ ਵਿੱਚ ਇਹਨਾਂ ਨੂੰ ਵੀਅਰ ਕਰ ਸਕਦੇ ਹੈਗੇ ਹੋ। ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਆ, ਮੈਚਿੰਗ ਸੂਟ ਹੋਣਗੇ। ਬਰਬਰੀ ਦਾ ਜਿਹੜਾ ਸਟੱਫ ਹੋਏਗਾ, ਬਰਬਰੀ ਦੀ ਤੁਹਾਨੂੰ ਸ਼ਰਟ ਮਿਲੇਗੀ ਤੇ ਨਾਲ ਤੁਹਾਨੂੰ ਮਸਲੀਨ ਕਾਟਨ ਦੀ ਬਾਟਮ ਮਿਲੇਗੀ। ਦੋਹਾਂ ਦੀ ਜਿਹੜੀ ਕੱਟ ਹੋਏਗੀ ਉਹ 2.5 ਮੀਟਰ ਦੀ ਹੋਏਗੀ। ਇਹਨਾਂ ਦਾ ਪ੍ਰਾਈਸ ਹੋਏਗਾ 1399 ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇਹ ਸੂਟ ਲੈ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹਨਾਂ ਦੇ ਨਾਲ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਆ, ਬਟ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਜਿਹੜਾ ਹੈਗਾ ਆ ਉਹ ਸੂਟ ਚੂਜ਼ ਕਰਕੇ ਬੁੱਕ ਕਰ ਸਕਦੇ ਹੈਗੇ ਹੋ ਤੇ ਇਹਨਾਂ ਦੀ ਸ਼ਿਪਿੰਗ ਹੈਗੀ ਜਿਹੜੀ ਉਹ ਫ੍ਰੀ ਹੋਏਗੀ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ ਤੇ ਆਪਣਾ ਆਰਡਰ ਹੈਗਾ ਜਿਹੜਾ ਉਹ ਪਲੇਸ ਕਰ ਸਕਦੇ ਹੈਗੇ ਹੋ। ਤੇ ਇਹ ਜਿਹੜੇ ਸੂਟ ਹੈਗੇ ਆ ਤੁਹਾਨੂੰ ਅਸੀਂ 1 ਵੀਕ ਦੇ ਵਿੱਚ ਇਹ ਤੁਹਾਡੇ ਕੋਲ ਡਿਲੀਵਰ ਹੋ ਜਾਇਆ ਕਰਨਗੇ ਸੂਟ, ਮਤਲਬ ਹੁੰਦੇ ਨੇਗੇ ਇੱਕ 1 ਵੀਕ ਦੇ ਵਿੱਚ ਜਿਹੜੇ ਸੂਟ ਇਹ ਡਿਲੀਵਰ ਹੋ ਜਾਂਦਾ ਹੈਗਾ ਆ। 1 ਵੀਕ ਦਾ ਟਾਈਮ ਇਸ ਲਈ ਦਿੱਤਾ ਜਾਂਦਾ ਹੈ ਕਿਉਂਕਿ ਕਈ ਵਾਰ ਵਿੱਚ ਛੁੱਟੀ ਆ ਜਾਂਦੀ ਹੈ, ਜਿਵੇਂ ਸੰਡੇ, ਸੈਟਰਡੇ ਸੰਡੇ ਦੀ ਛੁੱਟੀ ਹੁੰਦੀ ਆ, ਸੋ ਤਾਂ ਕਰਕੇ ਥੋੜ੍ਹਾ ਮੋਟਾ ਕਈ ਵਾਰ ਡਿਲੇ ਵੀ ਹੋ ਸਕਦਾ ਪਾਰਸਲ। ਨਹੀਂ, 1 ਵੀਕ ਦੇ ਵਿੱਚ ਤਾਂ ਆਲਮੋਸਟ ਹੈਗਾ ਜਿਹੜਾ ਉਹ ਪਾਰਸਲ ਡਿਲੀਵਰ ਹੋ ਜਾਂਦਾ ਹੈਗਾ ਆ। ਪ੍ਰਾਈਜ਼ ਵੀ ਇਹਨਾਂ ਦਾ ਕਾਫੀ ਜ਼ਿਆਦਾ ਘੱਟ ਹੈਗਾ ਆ ਤੇ ਕਈ ਵਾਰ ਆਪਣੇ ਕੋਲ ਇੱਦਾਂ ਹੁੰਦਾ ਕੋਈ ਦੁਪੱਟਾ ਪਿਆ ਹੁੰਦਾ ਆ ਤਾਂ ਆਪਾਂ ਉਹਦੇ ਨਾਲ ਵੀ ਹੈਗਾ ਜਿਹੜਾ ਉਹ ਆਪਣੀ ਚੋਇਸ ਅਕੋਰਡਿੰਗ ਜਿਹੜਾ ਹੈਗਾ ਆ ਉਹ ਕਲਰ ਚੂਜ਼ ਕਰਕੇ ਤੇ ਆਪਣਾ ਜਿਹੜਾ ਔਡਰ ਹੈਗਾ ਉਹ ਪਲੇਸ ਕਰ ਸਕਦੇ ਹਾਂ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਇਹ ਪਾਰਟੀ ਵੇਅਰ ਸੂਟ ਹੈਗੇ ਉਹ ਰੈਡੀ ਹੋ ਜਾਂਦੇ ਹੈਗੇ ਆ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਵੀ ਕੋਈ ਵੀ ਸੂਟ ਕਸਟਮਾਈਜੇਸ਼ਨ ਸੂਟ ਦੀ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਉਹ ਵੀ ਆਪਾਂ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੈਗੇ ਜਿਹੜੇ ਸੂਟ ਰੈਡੀ ਕਰਕੇ ਦੇਵਾਂਗੇ। ਜੇਕਰ ਇਹ ਵਾਲੇ ਪੀਸਾਂ ਦੇ ਉੱਪਰ ਵੀ ਜੇਕਰ ਤੁਸੀਂ ਬਾਟਮ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਕਰਵਾ ਸਕਦੇ ਹੈਗੇ ਹੋ, ਅਸੀਂ ਉਹ ਵੀ ਆਪਣੇ ਕੋਲ ਅਵੇਲੇਬਲ ਹੈਗਾ ਆ। ਔਰ ਇਹਨਾਂ ਦਾ ਪ੍ਰਾਈਸ ਸਭ ਦਾ ਬਹੁਤ ਹੀ ਘੱਟ ਹੈਗਾ ਆ। ਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।